ਕਰਮਾਂ ਭਾਗਾਂ ਵਾਲੇ ਘਰਾਂ ਦੀਆਂ ਅੱਜ ਕੱਲ੍ਹ ਦੇ ਸਮੇਂ 'ਚ ਆਹ ਨਿਸ਼ਾਨੀਆਂ ਨੇ। ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਇਹ ਨਿਸ਼ਾਨੀ ਹੋਵੇ, ਉਹ ਸਮਝ ਲੈਣਾ ਚਾਹੀਦਾ ਕਿ ਉਹ ਬੜੇ ਕਰਮਾਂ ਤੇ ਭਾਗਾਂ ਵਾਲੇ ਲੋਕ ਨੇ। ਤੁਸੀਂ ਵੇਖਿਆ ਹੋਣਾ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਘਰਾਂ ਦੇ ਵਿੱਚ ਕੋਈ ਆਵਾਜਾਈ ਨਹੀਂ ਰਹਿ ਗਈ। ਜਿਵੇਂ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਬਹੁਤ ਘਟ ਗਿਆ ਜਾਂ ਹੋਰ ਲੋਕਾਂ ਦਾ ਬਹੁਤ ਹੀ ਘਟਦਾ ਜਾਂਦਾ। ਬਹੁਤ ਸਾਰੇ ਲੋਕਾਂ ਦੇ ਘਰਾਂ 'ਚ ਲੋਕਾਂ ਨੇ ਸੋਹਣੇ ਸੋਹਣੇ ਘਰ ਬਣਾਏ ਹੋਏ ਨੇ, ਵਧੀਆ ਵਧੀਆ ਡਰਾਇੰਗ ਰੂਮ ਬਣਾਏ ਹੋਏ ਨੇ, ਹਰ ਤਰ੍ਹਾਂ ਦੀ ਸਹੂਲਤ ਆ, ਲੇਕਿਨ ਉਹਨਾਂ ਘਰਾਂ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਆਉਂਦਾ, ਕੋਈ ਭੈਣ ਭਰਾ ਨਹੀਂ ਆਉਂਦਾ, ਕੋਈ ਭਾਈਚਾਰੇ ਦੇ ਲੋਕ ਨਹੀਂ ਆਉਂਦੇ। ਯਾਨੀ ਕਿ ਕਈ ਵਾਰਾਂ ਤਾਂ ਪੂਰਾ ਪੂਰਾ ਕਈਆਂ ਲੋਕਾਂ ਦੇ ਹਫ਼ਤਾ ਹੀ ਨਿਕਲ ਜਾਂਦਾ ਕਿ ਉਹਨਾਂ ਦੇ ਘਰ 'ਚ ਕੋਈ ਬਾਹਰੋਂ ਨਹੀਂ ਆਉਂਦਾ, ਸਿਰਫ ਘਰ ਦੇ ਹੀ ਜਿਹੜੇ ਦੋ, ਚਾਰ, ਪੰਜ ਮੈਂਬਰ ਹੋਣਗੇ ਤੇ ਹੋਣਗੇ। ਪਰ ਹੁਣ ਹਾਲਾਤ ਕੀ ਹੋ ਗਈ ਕਿ ਜਿਵੇਂ ਜਿਵੇਂ ਪਰਿਵਾਰ ਛੋਟੇ ਹੋ ਗਏ, ਹੁਣ ਮੰਨ ਲਾ ਆਮ ਤੌਰ ਤੇ ਚਾਰ ਕੁ ਜੀ ਹੁੰਦੇ ਨੇ ਪਰਿਵਾਰ 'ਚ, ਪਤੀ ਪਤਨੀ ਤੇ ਜਾਂ ਧੀ ਜਾਂ ਪੁੱਤਰ, ਦੋ ਹੀ ਬੱਚੇ ਹੁੰਦੇ ਨੇ, ਜਾਂ ਕਿਸੇ ਦੇ ਤਿੰਨ ਬੱਚੇ ਹੋ ਸਕਦੇ ਨੇ, ਕਈਆਂ ਦਾ ਇੱਕ ਹੀ ਬੱਚਾ ਹੋ ਸਕਦਾ। ਹੁਣ ਇੰਨੇ ਕੁ ਜਾਣੇ ਹੀ ਘਰ 'ਚ ਰਹਿੰਦੇ ਨੇ, ਟਹਿਲਦੇ ਫਿਰਦੇ, ਸਫਾਈਆਂ ਕਰ ਲਈਆਂ ਜਾਂ ਆਪ ਕਰ ਲਈਆਂ ਜਾਂ ਕਿਸੇ ਨੇ ਕੰਮ ਵਾਲਾ ਰੱਖੀ ਹੋਈ, ਉਹਦੇ ਕੋਲ ਕਰਵਾ ਲਈ ਜਾਂ ਕੁਛ ਵੀ ਲਾ ਲਓ, ਹੈ ਨਾ। ਉਸ ਤੋਂ ਬਾਅਦ ਵਾਧੂ ਲੋਕ ਉਹਨਾਂ ਦੇ ਨਹੀਂ ਆਉਂਦੇ, ਫੋਨ ਤੇ ਗੱਲਬਾਤ ਹੋ ਜਾਂਦੀ ਆ, ਜਿਸ ਕਰਕੇ ਉਹਨੂੰ ਘਰ ਨਹੀਂ ਕਿਹਾ ਜਾ ਸਕਦਾ, ਉਹਨੂੰ ਤਾਂ ਜੇਲ੍ਹ ਹੀ ਕਿਹਾ ਜਾ ਸਕਦਾ ਕਿ ਜਿਸ ਘਰ 'ਚ ਆਉਣਾ ਹੀ ਕਿਸੇ ਨਹੀਂ। ਕਰਮਾਂ ਵਾਲੇ ਘਰ ਦੀਆਂ ਨਿਸ਼ਾਨੀਆਂ ਇਹ ਨੇ ਕਿ ਜਿਨ੍ਹਾਂ ਦੇ ਘਰਾਂ 'ਚ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਜਾਂ ਆਪਣੇ ਭਾਈਚਾਰੇ ਦੇ ਲੋਕ ਜਾਂ ਕੋਈ ਹੋਰ ਜਿਹੜਾ ਦਾ ਸਾਡਾ ਬੋਲਚਾਲ ਹੁੰਦਾ, ਆਵਾਜਾਈ ਬਣੀ ਰਵੇ। ਘੱਟੋ ਘੱਟ ਇੱਕ ਦਿਨ ਦੇ ਵਿੱਚ ਦੋ ਚਾਰ ਭੈਣ ਭਰਾ ਤਾਂ ਜ਼ਰੂਰ ਹੀ ਆਉਣੇ ਚਾਹੀਦੇ ਨੇ। ਉਹਦੇ ਨਾਲ ਹੁੰਦਾ ਕੀ ਆ? ਉਹਦੇ ਨਾਲ ਸਾਨੂੰ ਇੱਕ ਸ਼ਕਤੀ ਮਿਲਦੀ ਆ, ਸਾਨੂੰ ਇੱਕ ਤਾਕਤ ਮਿਲਦੀ ਆ। ਉਹ ਤਾਕਤ ਸਾਡੇ ਅੰਦਰ ਜੀਣ ਦੀ ਤਮੰਨਾ ਪੈਦਾ ਕਰਦੀ ਆ, ਸਾਡੇ ਅੰਦਰੋਂ ਬਹੁਤ ਸਾਰੀਆਂ ਨੈਗੇਟਿਵ ਜਿਹੜੀਆਂ ਐਨਰਜੀ ਆ, ਉਹਨੂੰ ਖਤਮ ਕਰਦੀ ਆ, ਸਾਡੇ ਵਿੱਚੋਂ ਬੁਰੀਆਂ ਗੱਲਾਂ ਖਤਮ ਕਰਕੇ ਸਾਡੇ ਵਿੱਚ ਪੋਜ਼ੀਟਿਵਿਟੀ ਜਿਹੜੀ ਆ ਉਹ ਪੈਦਾ ਕਰਦੀ ਆ ਕਿ ਅਸੀਂ ਸਮਾਜ 'ਚ ਕਿੰਜ ਰਹਿਣਾ, ਅਸੀਂ ਸਮਾਜ 'ਚ ਕਿੰਜ ਜਿਉਣਾ ਆ। ਜੇ ਸਾਡੇ ਘਰ ਕੋਈ ਆਵੇਗਾ ਹੀ ਨਹੀਂ ਤੇ ਸਮਝ ਲਓ ਕਿ ਕਿਤੇ ਨਾ ਕਿਤੇ ਕੋਈ ਗਲਤੀਆਂ ਸਾਡੇ ਕੋਲ ਜਾਂ ਸਾਡੇ ਵੱਡਿਆਂ ਕੋਲ ਹੋ ਗਈਆਂ ਨੇ। ਉਹਨਾਂ ਗਲਤੀਆਂ ਨੂੰ ਸਾਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਆਪਾਂ ਸਾਰੇ ਤਾਂ ਥੋੜ੍ਹੇ ਸਮੇਂ ਦੇ ਹੀ ਤਾਂ ਪ੍ਰਾਹੁਣੇ ਆ, ਥੋੜ੍ਹੇ ਸਮੇਂ ਬਾਅਦ ਅਸੀਂ ਵੀ ਚਲੇ ਜਾਣਾ। ਜੇ ਅਸੀਂ ਆਪਣੀ ਜਵਾਨੀ ਦੀ ਉਮਰ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਜਾਂ ਸਮਾਜਿਕ ਤਾਣੇ ਬਾਣੇ ਨਾਲ ਜੁੜੇ ਰਹਿੰਦੇ ਹਾਂ, ਉਹਨਾਂ ਘਰੋਂ ਜਾਂਦੇ ਹਾਂ, ਉਹਨਾਂ ਨੂੰ ਆਪਣੇ ਘਰਾਂ 'ਚ ਬੁਲਾਉਂਦੇ ਹਾਂ, ਤੇ ਸਮਝ ਲਓ ਕਿ ਸਾਡੀ ਜਿਹੜੀ ਔਲਾਦ ਆ, ਸਾਡੇ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਵੀ ਇੱਕ ਪੋਜ਼ੀਟਿਵ ਗੱਲਾਂ, ਚੰਗੇ ਗੁੱਡ ਥਾਟ ਜਿਹੜੇ ਨੇ, ਉਹਨਾਂ 'ਚ ਪ੍ਰਵੇਸ਼ ਕਰਨਗੇ। ਉਹਨਾਂ ਦੀ ਸੋਚ ਜਿਹੜੀ ਆ ਚੰਗੀ ਹੋਵੇਗੀ ਕਿ ਸਮਾਜ ਇੱਦਾਂ ਰਿਹਾ ਜਾਂਦਾ। ਜੇ ਅਸੀਂ ਆਪਣੇ ਬੱਚਿਆਂ ਨੂੰ ਸਕੂਲ ਘੱਲਤਾ, ਸਕੂਲੋਂ ਆ ਗਏ, ਉਹਨਾਂ ਨੇ ਕਦੀ ਵੇਖਿਆ ਹੀ ਨਹੀਂ ਕੋਈ ਰਿਸ਼ਤੇਦਾਰ ਆਇਆ ਜਾਂ ਕੋਈ ਭੈਣ ਭਰਾ ਆਇਆ, ਉਹਦੇ ਲਾਗੇ ਬੈਠੇ ਨਹੀਂ, ਉਹਦੇ ਨਾਲ ਗੱਲਬਾਤ ਹੀ ਨਹੀਂ ਕੀਤੀ, ਤਾਂ ਉਹ ਸਮਝਣਗੇ ਕਿ ਜ਼ਿੰਦਗੀ ਸ਼ਾਇਦ ਇੱਦਾਂ ਹੀ ਚੱਲਦੀ ਆ। ਫਿਰ ਉਹ ਜਿਵੇਂ ਵੱਡੇ ਹੋ ਗਏ, ਉਹ ਫਿਰ ਸਾਨੂੰ ਟਾਈਮ ਨਹੀਂ ਦੇਣਗੇ। ਉਹਨਾਂ ਨੂੰ ਆਦਤ ਨਹੀਂ ਬਣਨੀ। ਜਦੋਂ ਆਦਤ ਨਹੀਂ ਬਣੀ ਤਾਂ ਉਹਦੇ ਦੋਸ਼ੀ ਆਪਾਂ ਮੰਨੇ ਜਾਵਾਂਗੇ। ਜੇ ਸਾਡੇ ਘਰਾਂ 'ਚ ਰਿਸ਼ਤੇਦਾਰ ਆਉਣਗੇ, ਭੈਣ ਭਰਾ ਆਉਣਗੇ, ਉਹਨਾਂ ਲਾਗੇ ਕੋਈ ਗੱਪ ਸ਼ੱਪ, ਹਾਸਾ ਠੱਠਾ, ਉਹਨਾਂ ਨੂੰ ਕੋਈ ਰੋਟੀ ਪਾਣੀ ਫੜਾਉਣਾ ਜਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਸੇਵਾ ਕਰਨੀ ਜਾਂ ਨਿੱਕਾ ਮੋਟਾ ਕੰਮ ਕਰਨਾ। ਫਿਰ ਉਹ ਬੱਚੇ ਜਿਹੜੇ ਨੇ ਉਸ ਚੀਜ਼ ਨਾਲ ਆਦੀ ਹੋ ਜਾਂਦੇ ਨੇ ਕਿ ਇੰਜ ਹੀ ਘਰ 'ਚ ਹੁੰਦਾ ਆ, ਇੰਜ ਹੀ ਹੋਣਾ ਚਾਹੀਦਾ। ਫਿਰ ਜਦੋਂ ਭੈਣ ਭਰਾਵਾਂ ਦੇ ਘਰ 'ਚ ਪੈਰ ਪੈਂਦੇ ਨੇ, ਰੌਣਕਾਂ ਹੁੰਦੀਆਂ, ਹਾਸਾ ਠੱਠਾ ਹੁੰਦਾ, ਘਰ ਦਾ ਕਿੰਨਾ ਸੋਹਣਾ ਮਾਹੌਲ ਹੁੰਦਾ ਆ। ਪਿੱਛੇ ਲੋਕਾਂ ਦੀ ਉਮਰ ਇਸੇ ਕਰਕੇ ਲੰਬੀ ਸੀ ਨਾ, ਲੋਕੀ ਸਿਹਤਮੰਦ ਸਨ, ਦਿਮਾਗੀ ਤੌਰ ਤੇ ਵੀ ਸਿਹਤਮੰਦ ਸਨ। ਅੱਜ ਵੇਖੋ ਕਿੰਨੇ ਲੋਕ ਨੇ ਜਿਹੜੇ 50 ਸਾਲਾਂ ਤੋਂ ਬਾਅਦ ਜਾਂ 60 ਸਾਲਾਂ ਤੋਂ ਬਾਅਦ ਉਹ ਮਾਨਸਿਕ ਰੋਗਾਂ ਦੇ ਸ਼ਿਕਾਰ ਹੋ ਰਹੇ ਨੇ। ਉਹਦਾ ਕਾਰਨ ਹੀ ਇਹੋ ਆ ਕਿ ਸਾਡੇ ਕੋਲ ਲੋਕਾਂ ਨੇ ਆਪਾਂ ਆਵਾਜਾਈ ਬੰਦ ਕਰ ਦਿੱਤੀ, ਘਰਾਂ 'ਚ ਆਉਣਾ ਜਾਣਾ ਬੰਦ ਕਰਤਾ। ਹੁਣ ਕਈ ਲੋਕ ਕਹਿਣਗੇ ਜੀ ਫੋਨ ਤੇ ਤੇ ਗੱਲ ਹੋ ਜਾਂਦੀ, ਘਰ ਰਿਸ਼ਤੇਦਾਰਾਂ ਨੇ ਕੀ ਕਰਨਾ ਹੁੰਦਾ ਆਉਣਾ ਜਾਣਾ। ਫਿਰ ਰਿਸ਼ਤੇਦਾਰ ਵੀ ਫੋਨ ਤੇ ਹੀ ਪੁੱਛ ਲੈਂਦੇ, ਭਾਈ ਕੀ ਹਾਲ ਆ, ਠੀਕ ਆ? ਫੋਨ ਤੇ ਮਨ ਨਹੀਂ ਰੱਜਦਾ। ਜੋ ਆਪਾਂ ਆਹਮਣੇ ਸਾਹਮਣੇ ਬਹਿ ਕੇ ਗੱਲ ਕਰਨੀ ਹੁੰਦੀ ਆ, ਪੋਜ਼ੀਟਿਵ ਐਨਰਜੀ ਪੈਦਾ ਹੁੰਦੀ ਆ, ਉਹ ਕਦੀ ਫੋਨਾਂ ਨਾਲ ਨਹੀਂ ਹੋ ਸਕਦੀ। ਸਾਨੂੰ ਇਹ ਗੱਲ ਤੇ ਮਾਣ ਕਰਨਾ ਚਾਹੀਦਾ ਕਿ ਰੱਬ ਸੋਹਣਿਆ ਸਾਡੇ ਘਰਾਂ ਦੇ ਵਿੱਚ ਸਦਾ ਹੀ ਭੈਣ ਭਰਾਵਾਂ ਦੇ ਚਰਨ ਪੈਂਦੇ ਰਹਿਣ, ਆਉਂਦੇ ਜਾਂਦੇ ਰਹਿਣ, ਅਸੀਂ ਵੀ ਆਉਂਦੇ ਜਾਂਦੇ ਰਹੀਏ। ਅਸੀਂ ਕਿੱਥੇ ਖੜਨੀਆਂ ਕਮਾਈਆਂ? ਜੇ ਸਾਨੂੰ ਕੋਈ ਪੁੱਛ ਲੇ ਭਾਈ ਇਹ ਕੋਠੀਆਂ, ਮਹਿਲ ਕਿੰਨੇ ਕਿੰਨੇ ਆਪਾਂ ਵੇਖੇ, ਕਿਲ੍ਹੇ ਵੇਖੇ ਨੇ, ਉਹ ਅੱਜ ਵੀ ਜਿਨ੍ਹਾਂ ਨੇ ਬਣਾਏ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ, ਜਾਂ ਆਪਾਂ ਕਿਲ੍ਹੇ ਪਰ ਹੈਗੇ ਨੇ ਉਹਨਾਂ ਨੂੰ ਵੇਖ ਕੇ ਅਸੀਂ ਉਹਨਾਂ ਨੂੰ ਕਹਿ ਦਿੰਦੇ ਕਿ ਫਲਾਨੇ ਬੰਦੇ ਨੇ ਕਿਲ੍ਹਾ ਬਣਾਇਆ ਸੀ। ਇਹ ਘਰ, ਇਹ ਕੋਠੀਆਂ, ਇਹ ਜ਼ਮੀਨਾਂ, ਇਹ ਜਾਇਦਾਦਾਂ, ਇਹ ਪੈਸਾ ਇੱਥੇ ਹੀ ਰਹਿ ਜਾਣਾ। ਆਓ ਜ਼ਿੰਦਗੀ 'ਚ ਨਾ ਇੱਕ ਦੂਜੇ ਲਾਗੇ ਲੱਗਣ ਦੀ ਆਦਤ ਪਾਈਏ, ਇੱਕ ਦੂਜੇ ਦਾ ਸਤਿਕਾਰ ਕਰਨ ਦੀ ਆਦਤ ਪਾਈਏ, ਤਾਂ ਕਿ ਅਸੀਂ ਮਾਨਸਿਕ ਤੌਰ ਤੇ ਮਜ਼ਬੂਤ ਰਹੀਏ ਤੇ ਲੰਬੀ ਜ਼ਿੰਦਗੀ ਜੀ ਸਕੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।